ਦੀ ਮੰਗ ਸੀ ਕਿ ਇਸ ਰੋਡ ਨੂੰ ਬਣਾਇਆ ਜਾਵੇ। ਸਰਕਾਰ ਜਿਵੇਂ ਬਾਕੀ ਕੰਮਾਂ ਦੇ ਵਿੱਚ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਬੜੀ ਤੇਜ਼ੀ ਦੇ ਨਾਲ ਜਿਹੜੀ ਵਿਕਾਸ ਦੇ ਕੰਮਾਂ ਵੱਲ ਪਹਿਲ ਦੇ ਰਹੀ ਹੈ ਔਰ ਉਸੇ ਕੜੀ ਵਜੋਂ ਹੁਣ ਹਲਕੇ ਦੀਆਂ ਸੜਕਾਂ ਵੀ, ਸਾਰੇ ਪੰਜਾਬ ਦੀਆਂ ਸੜਕਾਂ ਵੀ ਬੜੀ ਤੇਜ਼ੀ ਦੇ ਨਾਲ ਬਣਨ ਜਾ ਰਹੀਆਂ ਨੇ। ਸੋ ਜਿਸ ਥਾਂ ਤੇ ਅਸੀਂ ਖੜ੍ਹੇ ਹਾਂ, ਇਸ ਦੀ ਜਿਹੜੀ ਦਰਾਂਗਲਾ ਦੀਨਾਨਗਰ ਜਿਹੜੀ ਰੋਡ ਹੈ, ਗੁਰਦਾਸਪੁਰ ਦੀ ਰੋਡ ਹੈ, 2.10 ਕਿਲੋਮੀਟਰ ਲੰਬੀ ਰੋਡ ਇਹ ਹੈ, ਜਿਸ ਤੇ 47.99 ਲੱਖ ਰੁਪਈਆ ਜਿਹੜਾ ਉਹ ਖਰਚਾ ਆਉਣਾ ਹੈ। ਔਰ ਇਸ ਤੋਂ ਇਲਾਵਾ ਜਿਸ ਰੋਡ ਤੇ ਅਸੀਂ ਖੜ੍ਹੇ ਹਾਂ, ਇਹ ਹਰਦਾਨ ਨੂੰ ਅੱਗੇ ਜਾਏਗੀ। ਇਹ ਵੀ ਰੋਡ ਜਿਹੜੀ ਆ 5.85 ਕਿਲੋਮੀਟਰ ਲੰਬੀ ਹੈ ਔਰ ਇਹਦੇ ਤੇ 1 ਕਰੋੜ ਤੇ 21 ਲੱਖ 80 ਹਜ਼ਾਰ ਰੁਪਈਆ ਖਰਚਾ ਆਏਗਾ। ਔਰ ਇੱਕ ਹੋਰ ਖੂਬੀ ਇਸ ਰੋਡ ਨੂੰ ਬਣਾਉਣ ਵਿੱਚ ਸਰਕਾਰ ਨੇ ਐਡ ਕੀਤੀ ਹੈ ਕਿ 5 ਸਾਲ ਦੇ ਵਿੱਚ ਉਹਨਾਂ ਨੂੰ ਮੇਨਟੇਨ ਕਰਨ ਦਾ ਜਿਹੜਾ ਠੇਕੇਦਾਰ ਦਾ ਖਰਚਾ, ਉਹ ਵੀ ਵਿੱਚ ਐਡ ਕਰ ਦਿੱਤਾ। 5 ਸਾਲ ਹੁਣ ਇਹ ਸੜਕ ਜੇ ਟੁੱਟੇਗੀ ਤੇ ਉਹਦੀ ਜ਼ਿੰਮੇਵਾਰੀ ਹੈ ਇਸ ਸੜਕ ਨੂੰ ਦੁਬਾਰਾ ਬਣਾ ਕੇ ਦੇਣਾ, ਕਿਉਂਕਿ ਉਹਦੀ ਰਿਪੇਅਰ ਦੇ ਪੈਸੇ ਵਿੱਚ ਪਾਤੇ ਨੇ। ਕੋਈ ਕਿਸੇ ਕੋਲ ਬਹਾਨਾ ਨਹੀਂ ਹੋਣਾ, ਠੇਕੇਦਾਰ ਕੋਲੋਂ ਜਾਂ ਮਹਿਕਮੇ ਕੋਲ, ਕਿ ਇਹ ਜੀ ਹੁਣ ਬਜਟ ਕਿੱਥੋਂ ਲਿਆਣਾ। ਉਹ ਆਲਰੇਡੀ ਬਜਟ ਜਿਹੜਾ ਰਿਪੇਅਰ ਦਾ ਇਹਦੇ ਵਿੱਚ ਇਨਕਲੂਡ ਕਰ ਦਿੱਤਾ ਹੈ। ਸੋ ਸਰਕਾਰ ਨੇ ਪਹਿਲਾਂ ਜਿਵੇਂ ਡਿਕਲੇਅਰ ਕੀਤਾ ਕਿ ਸਾਰੇ ਠੇਕੇਦਾਰ ਜਿਹੜੇ ਨੇ ਉਹ ਚੰਗੀ ਕੁਆਲਿਟੀ ਦੀ ਸੜਕ ਬਣਾਉਣਗੇ, ਕੋਈ ਕਮਿਸ਼ਨ ਨਹੀਂ, ਕੋਈ ਕਿਸੇ ਕੁਆਲਿਟੀ ਨਾਲ ਸਮਝੌਤਾ ਨਹੀਂ ਹੋਣਾ। ਸਮਝੌਤਾ ਹੋਣਾ ਤੇ ਚੰਗੀ ਕੁਆਲਿਟੀ ਦੇ ਨਾਲ ਸਮਝੌਤਾ ਹੋਣਾ। ਲੋਕਾਂ ਨੂੰ 5 ਸਾਲ ਦੇ ਬਜਾਏ 7 ਸਾਲ ਜਿਹੜੀ ਆ ਉਹ ਸੜਕ ਜਿਹੜੀ ਆ ਉਹ ਮਿਲੇ। ਸੋ ਮੈਂ
ਸਰ, ਜਿਹੜੀ ਸੜਕ ਬਣ ਰਹੀ, ਲੌਕ ਟਾਈਲ ਨਾਲ ਬਣਾਓਗੇ ਜਾਂ ਤੁਸੀਂ ਬੱਜਰ ਪਾ ਕੇ ਬਣਾਓਗੇ?
ਜਿੱਥੇ ਪਾਣੀ ਦਾ ਹੈਗਾ, ਉੱਥੇ ਜ਼ਰੂਰ ਇੰਟਰਲੌਕ ਟਾਈਲ ਲੱਗ ਜਾਏਗੀ।
ਪਾਣੀ ਦੀ ਗੱਲ ਕਰੀਏ ਸਰ, ਪਾਣੀ ਦਾ ਨਿਕਾਸ ਜਿਹੜਾ ਪਿਛਲੇ ਕਈ ਸਾਲਾਂ ਤੋਂ ਰੁਕਿਆ ਹੋਇਆ ਸੀ, ਇਹਦੇ ਬਾਰੇ ਵੀ ਕੋਈ ਗੱਲਬਾਤ ਹੋਈ?
ਬਿਲਕੁਲ ਜੀ, ਪਾਣੀ ਦਾ ਜਿਵੇਂ ਕੁਝ ਅਫਸਰਾਂ ਨੇ ਗਲਤੀ ਕੀਤੀ, ਉਹਦੀ ਅਸੀਂ ਇਨਕੁਆਇਰੀ ਕਰਾ ਰਹੇ ਹਾਂ ਔਰ ਇਨਕੁਆਇਰੀ ਕਰਕੇ ਜਿਹੜਾ ਗਲਤ ਹੋਏਗਾ, ਉਹ ਤੇ ਕਾਨੂੰਨੀ ਕਾਰਵਾਈ ਕਰਾਂਗੇ। ਔਰ ਜਿਹੜਾ ਸਾਡਾ ਸ਼ੁਰੂ ਤੋਂ ਇਹ ਬੜਾ ਵੱਡਾ ਇੱਕ ਸਟੈਪ ਸੀ ਕਿ ਇਸ ਦਰਾਂਗਲੇ ਦੇ ਵਿੱਚੋਂ ਜਿਹੜਾ ਛੱਪੜ ਦਾ ਮਸਲਾ ਉਹ ਹੱਲ ਕਰੀਏ, ਉਹ ਅਸੀਂ ਆਪਣੇ ਵੱਲੋਂ ਕਰਤਾ। ਵੀ ਵਿੱਚ ਕੁਝ ਅਧਿਕਾਰੀ ਜਿਹੜੇ ਗਲਤ ਸੋਚ ਵਾਲੇ ਸਨ ਪਹਿਲਾਂ ਦੇ, ਸੋ ਉਹਨਾਂ ਦੀ ਗਲਤੀ ਆਪਾਂ ਲੱਭ ਵੀ ਲਈ ਔਰ ਉਹਨਾਂ ਨੂੰ ਸਜ਼ਾ ਵੀ ਦਿੱਤੀ।
ਸਰ, ਜਿਹੜੇ ਚੈੱਕ ਆਪਾਂ ਥੋੜ੍ਹੇ ਦਿਨ ਪਹਿਲਾਂ ਵੰਡੇ ਨੇ, ਉਹ ਪੈਸੇ ਅਜੇ ਅਕਾਊਂਟ 'ਚ ਨਹੀਂ ਆਏ ਜ਼ਿਮੀਂਦਾਰਾਂ ਦੇ।
ਸਾਰੇ ਜਿਹੜੇ ਜਿਹੜੇ ਅਸੀਂ ਸਟੈਪ ਬਾਈ ਸਟੈਪ, ਜਿਵੇਂ ਇੱਕ ਪਿੰਡ ਦੇ 20 ਜਾਂ 25 ਜਿਨ੍ਹਾਂ ਦੇ ਕਾਗਜ਼ ਕਲੀਅਰ ਆ, ਉਹਨਾਂ ਦੇ ਖਜ਼ਾਨੇ 'ਚ ਪੈਸੇ ਆਪਾਂ ਉਹਨਾਂ ਕੋਲ ਕਲੀਅਰ ਕਰਵਾਤਾ। ਉਹ ਟ੍ਰਾਂਸਫਰ ਸਟੈਪ ਬਾਈ ਸਟੈਪ ਸਾਰੇ ਹੋ ਰਹੇ। ਔਰ ਤੁਹਾਨੂੰ ਵੀ ਪਤਾ ਹੈ ਕਿ ਇੰਨੀ ਵੱਡਾ ਹੜ੍ਹ ਨੇ ਨੁਕਸਾਨ ਕੀਤਾ ਔਰ ਸਾਡੇ ਅਫਸਰ ਵੀ ਦਿਨ ਰਾਤ ਲੱਗੇ ਰਹੇ। ਔਰ ਤੁਹਾਨੂੰ ਵੀ ਪਤਾ ਕਿ ਪਹਿਲੀ ਵਾਰੀ ਹੋਇਆ ਕਿ ਸਰਕਾਰ ਨੇ ਇੰਨੀ ਚੁਸਤੀ ਫੁਰਤੀ ਦੇ ਨਾਲ ਜੋ ਮਾਨ ਸਾਹਿਬ ਨੇ ਕਿਹਾ ਉਹ ਕਰਕੇ ਆਇਆ ਵੀ ਉਹਨਾਂ ਨੂੰ ਪੈਸੇ ਉਹਨਾਂ ਦੇ ਅਕਾਊਂਟਾਂ ਵਿੱਚ ਪਾ ਰਹੇ ਆ। ਇੱਕ ਦੋ ਦਿਨ ਦਾ ਅੱਗੇ ਪਿੱਛੇ ਹੋ ਸਕਦਾ, ਲੇਕਿਨ ਪੈਸੇ ਉਹਨਾਂ ਦੇ ਅਕਾਊਂਟ 'ਚ ਪੈ ਰਹੇ ਨੇ।
ਸਰ, ਇੱਕ ਜੈਨਪੁਰ ਮਸਲਾ ਸੀ, ਉਹਦੇ ਬਾਰੇ ਕੀ ਵਿਚਾਰ ਹੋਈ ਆ, ਉਹ ਜਿਹੜਾ ਪਰਚਾ ਤੁਸੀਂ ਕਰਾਇਆ ਉਹਨਾਂ ਤੇ?
ਮੈਂ ਪਰਚਾ ਨਹੀਂ ਕਰਾਇਆ ਜੀ। ਉੱਥੇ ਜਿਨ੍ਹਾਂ ਨੇ ਬਦਤਮੀਜ਼ੀ ਕੀਤੀ, ਤੁਸੀਂ ਵੀਡੀਓ ਦੇਖੀ ਨਾ ਜੀ, ਪੂਰੀ ਦੇਖੀ ਨਾ, ਉਹਦੇ ਵਿੱਚ ਕਿਹਦਾ ਕਸੂਰ ਸੀ?
ਸਰ, ਕਹਿੰਦੇ 307।
ਨਹੀਂ, ਇੱਕ ਮਿੰਟ। ਨਹੀਂ, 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 ਨਹੀਂ। ਤੁਸੀਂ ਕਿਹਦਾ ਕਸੂਰ ਸੀ ਉਹਦੇ ਵਿੱਚ?
ਨਹੀਂ ਸਰ, ਉਹ ਉਹ ਸਰ ਗਲਤੀ ਦੀ ਮਾਫੀ ਮੰਗ
ਉਹਨਾਂ ਦਾ ਉਹ ਗਲਤੀ ਉਹਨਾਂ ਦੀ ਸੀ ਨਾ, ਪਰ ਜਿਹੜੀ ਗਲਤੀ ਕੀਤੀ ਉਹ ਕਾਨੂੰਨ ਉਹਨਾਂ ਨੂੰ ਉਹਦੇ ਨਾਲ ਨਿਪਟੇਗਾ, ਉਹਦੇ ਨਾਲ ਆਪਾਂ ਸਰ, ਜਿਹੜੇ ਹੈ ਨਾ,
ਪਰ ਸਰ, 307, 186 ਕਹਿੰਦੇ ਸਿਆਸੀ ਦਬਾਅ ਹੇਠ।
ਸਾਡਾ ਕੰਮ ਹੈ ਲੋਕਾਂ ਦੀ ਸੇਵਾ ਕਰਨਾ, ਅਸੀਂ ਤੇ ਲੋਕਾਂ ਦੀ ਸੇਵਾ ਕਰਨਾ।
ਨਹੀਂ, ਬੱਚਿਆਂ ਨੂੰ ਮਾਫੀ ਮਿਲ ਸਕਦੀ ਕਿ ਨਹੀਂ?
ਇਹ ਕਾਨੂੰਨ ਦੇਖੂਗਾ ਜੀ, ਜੋ ਕਿਸੇ ਨੇ ਕਿਹਾ ਕੀਤਾ, ਮੇਰੇ ਨਾਲ ਇੰਨਾ ਨਹੀਂ।